ਨਾ ਟ੍ਰਾਇਲ ਨਾ ਫੈਸਲਾ, ਜੋ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ ਕੀਤਾ ਜਾ ਸਕਿਆ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਗੁਰਿੰਦਰ ਢਿੱਲੋਂ ਦੇ ਵੱਲੋਂ ਕਰ ਦਿੱਤਾ ਗਿਆ। ਜ਼ਮਾਨਤ ਮਿਲ ਗਈ, ਦੋਸ਼ ਆਪਣੇ ਆਪ ਖਤਮ ਹੋ ਗਏ। ਸਤਿ ਸ਼੍ਰੀ ਅਕਾਲ, ਮੈਂ ਆਰਤੀ, S M Z News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਕੁਝ ਹੀ ਮਿੰਟਾਂ ਦੇ ਵਿੱਚ ਫੈਸਲਾ ਹੋ ਜਾਂਦਾ ਹੈ, ਬਿਕਰਮ ਮਜੀਠੀਆ ਨੂੰ ਰਾਹਤ ਮਿਲ ਜਾਂਦੀ ਹੈ, ਜ਼ਮਾਨਤ ਹੋ ਜਾਂਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁਣ ਖੁਸ਼ੀ ਦੀ ਲਹਿਰ ਹੈ, ਜਸ਼ਨ ਮਨਾਇਆ ਜਾ ਰਿਹਾ ਹੈ। ਹਾਲਾਂਕਿ ਜੱਦੋ ਜਹਿਦ ਲੱਗੀ ਹੋਈ ਸੀ ਬਿਕਰਮ ਮਜੀਠੀਆ ਦੇ ਉੱਪਰ, ਜੋ ਕੇਸ ਪਏ ਨੇ, ਜੋ ਪਰਚੇ ਪਏ ਨੇ, ਉਹ ਝੂਠੇ ਨੇ, ਇਹ ਸਾਬਤ ਕਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਸ ਪ੍ਰੈਸ ਵਾਰਤਾ ਦੇ ਵਿੱਚ ਗੁਰਿੰਦਰ ਢਿੱਲੋਂ ਦੇ ਬਿਆਨਾਂ ਨੇ ਸਪਸ਼ਟ ਕਰ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਜਿੰਨੇ ਆਰੋਪ ਲੱਗੇ ਨੇ ਉਹ ਤਾਂ ਸਾਰੇ ਝੂਠੇ ਨੇ, ਜੋ ਕਿ ਉਹਨਾਂ ਨੇ ਪ੍ਰੈਸ ਵਾਰਤਾ ਦੇ ਵਿੱਚ ਇਹ ਗੱਲ ਕਿਹਾ, ਮੀਡੀਆ ਦੇ ਸਾਹਮਣੇ ਗੱਲ ਆਖੀ ਹੈ। ਤਾਂ ਹੁਣ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ, ਜਿਸ ਨੂੰ ਲੈ ਕੇ ਜਦੋਜਹਿਦ ਲੱਗੀ ਹੋਈ ਸੀ, ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ, ਜ਼ਮਾਨਤ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਅਕਾਲੀ ਦਲ ਦੇ ਅੰਦਰ ਹੁਣ ਖੁਸ਼ੀ ਹੈ, ਜਸ਼ਨ ਹੈ ਤੇ ਫਿਰ ਤੋਂ ਇੱਕ ਵਾਰ ਪਾਵਰਫੁਲ ਜਿਹੜੀ ਅਕਾਲੀ ਦਲ ਨਜ਼ਰ ਆ ਰਹੀ ਹੈ। ਹੁਣ ਸਵਾਲ ਉੱਠਦਾ ਆ ਕਿ ਆਖਿਰ ਇਹ ਚੀਜ਼ ਪੋਸੀਬਲ ਹੋਈ ਕਿਵੇਂ? ਹੁਣ ਸਵਾਲ ਇਹ ਖੜਾ ਹੋ ਗਿਆ ਕਿ ਆਖਿਰ ਇਹ ਸਭ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਕਿਵੇਂ ਹੋ ਗਿਆ? ਤੇ ਦੂਜੇ ਪਾਸੇ ਵਿਰੋਧੀ ਧਿਰਾਂ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਗਏ ਨੇ ਕਿ ਜ਼ਮਾਨਤ ਮਿਲਣ ਦੇ ਨਾਲ ਕੋਈ ਬਰੀ ਨਹੀਂ ਹੋ ਜਾਂਦਾ, ਸਬੂਤ ਪੁਖਤਾ ਹੈਗੇ ਨੇ, ਸਾਹਮਣੇ ਜ਼ਰੂਰ ਲਿਆਵਾਂਗੇ, ਕੋਈ ਜੇਲ੍ਹ ਚੋਂ ਆਸਾਨੀ ਦੇ ਨਾਲ ਬਾਹਰ ਨਹੀਂ ਆ ਜਾਂਦਾ। ਤਾਂ ਕੀ ਕੁਝ ਹੋਰ ਗੱਲਾਂ ਨੇ ਇਸ ਚੀਜ਼ ਦੇ ਪਿੱਛੇ, ਕਰਦੇ ਹਾਂ ਵਿਸਤਾਰ ਦੇ ਨਾਲ ਗੱਲ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਸਾਨੂੰ ਲੰਬਾ ਸਮਾਂ ਜ਼ਰੂਰ ਲੱਗਿਆ ਪਰ ਸਾਨੂੰ ਇਨਸਾਫ ਮਿਲਿਆ। ਉਹਨਾਂ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਖੁਸ਼ ਹੈ, ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਖੁਸ਼ ਨੇ, ਪੂਰਾ ਸ਼੍ਰੋਮਣੀ ਅਕਾਲੀ ਦਲ ਖੁਸ਼ ਹੈ। ਅਸੀਂ ਅਦਾਲਤ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਅਸੀਂ ਜਲਦ ਹੀ ਅਦਾਲਤ ਦੇ ਆਰਡਰ ਨੂੰ ਲੈ ਕੇ ਮਜੀਠੀਆ ਨੂੰ ਨਿਊ ਨਾਭਾ ਜੇਲ੍ਹ ਤੋਂ ਲੈਣ ਜਾਵਾਂਗੇ। ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕੀਤਾ ਸੀਗਾ। ਉਸ ਤੋਂ ਬਾਅਦ ਹੀ ਉਹ ਜੇਲ੍ਹ ਦੇ ਵਿੱਚ ਬੰਦ ਸੀ। ਹੁਣ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ, ਉਹ ਜਲਦੀ ਹੀ ਜੇਲ੍ਹ ਤੋਂ ਬਾਹਰ ਆਉਣਗੇ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਦੇ ਵੱਲੋਂ ਜੋ ਗੱਲਾਂ ਕੀਤੀਆਂ ਗਈਆਂ ਕਿ ਸਾਨੂੰ ਸਮਾਂ ਜ਼ਰੂਰ ਲੰਬਾ ਲੱਗਿਆ ਪਰ ਸਾਨੂੰ ਇਨਸਾਫ ਜ਼ਰੂਰ ਮਿਲਿਆ। ਤੇ ਦੱਸ ਦਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਹੁਣ ਜੇਲ੍ਹ ਤੋਂ ਪੂਰੀ ਤਰ੍ਹਾਂ ਬਾਹਰ ਕਦੋਂ ਆ ਸਕਦੇ ਨੇ? ਕਲੇਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਨਿਰਭਰ ਕਰਦਾ ਹੈ ਕਿ ਅਦਾਲਤ ਦੇ ਜੱਜ ਸਾਹਿਬ ਕਦੋਂ ਸਾਈਨ ਕਰਦੇ ਨੇ ਤੇ ਕਦੋਂ ਆਰਡਰ ਮਿਲਦੇ ਨੇ, ਇਹ ਅਸੀਂ ਅਜੇ ਨਹੀਂ ਦੱਸ ਸਕਦੇ। ਉਹਨਾਂ ਇਹ ਵੀ ਕਿਹਾ ਕਿ ਜਦੋਂ ਵੀ ਆਰਡਰ ਆਉਂਦੇ ਹਨ ਤਾਂ ਜਦੋਂ ਸਾਰੀ ਕਾਨੂੰਨੀ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ, ਉਹ ਜੇਲ੍ਹ ਤੋਂ ਬਾਹਰ ਆ ਜਾਣਗੇ।
ਮੇਰਾ ਦੋਸਤ ਹੈ, ਮੈਂ ਮਿਲੂੰਗਾ।
ਬਾਬਾ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਬਾਬਾ ਜੀ, ਇੱਕ ਮਿੰਟ। ਅ, ਬਾਬਾ ਜੀ, ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਜੇਲ੍ਹ ਦੇ ਅੰਦਰ?
ਬਹੁਤ ਚੰਗੇ ਖੁਸ਼ ਹੈ।
ਹੂੰ।
ਹਾਂ,
ਅ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਬਾਬਾ ਜੀ, ਬਾਬਾ ਜੀ,
ਗਲਤ ਨੇ ਜੀ। ਫਿਰ, ਅ, ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾ ਮੁਲਾਕਾਤ ਕਰ?
ਹਾਂ, ਕਿਉਂ? ਮੇਰਾ ਜੇ ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ?
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਬਾਬਾ ਜੀ, ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਹਾਂਜੀ।
ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ
ਹਾਂ
ਹੂੰ।
ਜੀ, ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲ- ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ ਬੇਟਾ।
ਜਿਹੜੇ ਡਰੱਗਸ ਦੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗ ਦਾ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ
ਆਸ਼ੀਰਵਾਦ, ਆਸ਼ੀਰ ਆਸ਼ੀਰਵਾਦ ਦਿੱਤਾ।
ਸਭ ਸਭ ਗਲਤ ਹੈ।
ਤਰ੍ਹਾਂ ਦੇਖਦੇ ਹੋ? ਅ, ਕ- ਕ- ਕੀ ਲੱਗਦਾ ਵੀ ਕਿਹੜੀ ਸ- ਸਰਕਾਰ ਵੱਲੋਂ ਜਾਂ ਕੋਈ ਅ, ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜਾ ਹੈਗਾ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ?
ਦੇਖੋ, ਮੈਨੂੰ ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ, ਮੈਨੂੰ ਸ਼ੋਭਾ ਨਹੀਂ ਦਿੰਦੀ।
ਹਾਂਜੀ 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 ਹੂੰ
ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ ਹੈ।
ਹਾਂਜੀ। ਜਿਹੜੇ ਡਰੱਗਸ ਦੇ ਜਿਹੜੇ ਕੋਈ ਝੂਠੇ ਆਰੋਪ ਨੇ ਅ, ਤੁਸੀਂ-
ਸਭ ਗਲਤ ਹੈ।
ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਦੱਸ ਦਈਏ ਕਿ ਪੰਜਾਬ ਕੈਬਨਿਟ ਮੰਤਰੀ ਹਰਪਾਲ ਚੀਮਾ ਦਾ ਬਿਆਨ ਆਇਆ, ਪ੍ਰਤੀਕਿਰਿਆ ਆਈ ਹੈ ਸੋਸ਼ਲ ਮੀਡੀਆ ਤੇ ਉੱਪਰ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਬੂਤ ਸਾਡੇ ਕੋਲ ਹੈਗੇ ਨੇ, ਪੇਸ਼ ਜ਼ਰੂਰ ਕਰਾਂਗੇ, ਜ਼ਮਾਨਤ ਮਿਲਣ ਦੇ ਨਾਲ ਕੋਈ ਬਰੀ ਨਹੀਂ ਹੋ ਜਾਂਦਾ। ਤਾਂ ਵਿਰੋਧੀਆਂ ਦੀ ਪ੍ਰਤੀਕਿਰਿਆ ਜਿਹੜੀਆਂ ਨੇ ਉਹ ਵੀ ਸ਼ੁਰੂਆਤ ਹੋ ਚੁੱਕੀ ਹੈ। ਬਿਆਨਬਾਜ਼ੀ ਜਿਹੜੀਆਂ ਨੇ ਹੁਣ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ ਕਿ ਕੌਣ ਕੀ ਬੋਲ ਰਿਹਾ ਹੈ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ, ਤਾਂ ਲਗਾਤਾਰ ਪ੍ਰਤੀਕਿਰਿਆ ਜਾਰੀ ਨੇ। ਪਰ ਦੱਸ ਦਈਏ ਕਿ ਅਦਾਲਤ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਗੱਲ ਧਿਆਨ ਵਿੱਚ ਰੱਖਣਾ ਬੇਹੱਦ ਜ਼ਰੂਰੀ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਅਕਾਲੀ ਆਗੂ ਵਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦੇਣ ਦੇ ਹੁਕਮ ਜਾਰੀ ਕੀਤੇ। ਅਦਾਲਤ ਨੇ ਆਪਣੇ ਹੁਕਮਾਂ ਦੇ ਵਿੱਚ ਕਿਹਾ ਕਿ ਮਾਮਲੇ ਦੇ ਤੱਥਾਂ ਤੇ ਹਾਲਾਤਾਂ ਨੂੰ ਬਿਆਨ ਵਿੱਚ ਰੱਖਦਿਆਂ, ਖਾਸ ਤੌਰ ਤੇ ਇਸ ਗੱਲ ਨੂੰ ਵੇਖਦਿਆਂ ਕਿ ਪਟੀਸ਼ਨਰ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਐਨਡੀਪੀਐਸ ਦੇ ਪੁਰਾਣੇ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਚੁੱਕੀ ਹੈ, ਜਿਸ ਖਿਲਾਫ ਰਾਜ ਸਰਕਾਰ ਦੇ ਵੱਲੋਂ ਦਾਇਰ ਕੀਤੀ ਐਸਐਲਪੀ ਨੂੰ ਵੀ ਸੁਪਰੀਮ ਕੋਰਟ ਰੱਦ ਕਰ ਚੁੱਕੀ ਹੈ, ਅਦਾਲਤ ਜ਼ਮਾਨਤ ਦੇਣ ਦੇ ਲਈ ਤਿਆਰ ਹੈ। ਅਦਾਲਤ ਨੇ ਇਹ ਵੀ ਨੋਟ ਕੀਤਾ ਕਿ ਵਿਕਰਮ ਮਜੀਠੀਆ ਪਿਛਲੇ ਸੱਤ ਮਹੀਨਿਆਂ ਤੋਂ ਨਿਆਇਕ ਹਿਰਾਸਤ ਦੇ ਵਿੱਚ ਹਨ ਅਤੇ ਧਾਰਾ ਇੱਕ ਸੌ ਤਿਹੱਤਰ ਦੋ ਤਹਿਤ ਪੁਲਿਸ ਰਿਪੋਰਟਾਂ ਪਹਿਲਾਂ ਹੀ ਦਰਜ ਵੀ ਕੀਤੀਆਂ ਜਾ ਚੁੱਕੀਆਂ ਹਨ। ਇਸ ਤੋਂ ਇਲਾਵਾ ਅਦਾਲਤ ਨੇ ਇਸ ਗੱਲ ਤੇ ਵੀ ਧਿਆਨ ਦਿੱਤਾ ਹੈ ਕਿ ਡੀਏ ਮਾਮਲਾ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੀ ਜਾਂਚ ਮਿਆਦ ਨਾਲ ਸੰਬੰਧਿਤ ਹੈ, ਜਦਕਿ ਐਫ ਆਈ ਆਰ ਦੋ ਹਜ਼ਾਰ ਪੱਚੀ ਵਿੱਚ ਪੀਸੀ ਐਕਟ ਦੇ ਤਹਿਤ ਦਰਜ ਕੀਤੀ ਗਈ ਹੈ।
तो ये उनके जो पंजाब में नशे बेचने वाले लोग हैं, क्या नाम है उनका, मजीठिया, उनका शायद रिश्तेदार है बाबा जी का, इसीलिए उनको मिलने के लिए गए होंगे।
सर, उनको बेल भी मिल गई है सुप्रीम कोर्ट के द्वारा। अभी खबर आई है कि सुप्रीम कोर्ट से उनको बेल, जमानत मिल गई है, तो क्या कहेंगे आप?
देखिए, बेल मिलने से ये नहीं होता कि कोई आदमी स्कॉट फ्री हो गया।
या उसको कुछ ना कुछ फायदा होगा। बेल में बहुत सारी कंडीशन होती हैं, अब उनको ट्रायल का सामना करना पड़ेगा। बिल्कुल हम उस जो ऑर्डर आया उसका लीगली उसको अब चेक करेंगे, उसमें क्या है। अ, हो सके तो हम उसकी रिव्यू पिटीशन भी डालेंगे, देखेंगे कि क्यों बेल मिली है, किन कारणों के मिली कारण मिली है। तो बिल्कुल मैं समझता हूं अभी ट्रायल चलेगा और उनको जरूर सजा होगी।
ਤਾਂ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਵਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਥੋੜਾ ਜਿਹਾ ਹੁਣ ਪੇਚੀਦਾ ਹੁੰਦਾ ਹੋਇਆ ਨਜ਼ਰ ਵੀ ਆ ਰਿਹਾ ਹੈ। ਉਹ ਇਸ ਕਰਕੇ ਕਿਉਂਕਿ ਹਰਪਾਲ ਚੀਮਾ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਪ੍ਰਤੀਕਿਰਿਆ ਤੇ ਕਿ ਸਬੂਤ ਤਾਂ ਸਾਡੇ ਕੋਲ ਹੈਗੇ ਨੇ ਜੋ ਅਸੀਂ ਦਿਖਾਏ ਨਹੀਂ ਹੈ, ਜ਼ਮਾਨਤ ਦੇ ਨਾਲ ਸਿਰਫ ਕੋਈ ਬਰੀ ਨਹੀਂ ਹੋ ਜਾਂਦਾ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਆ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ, ਕਿਉਂਕਿ ਫਿਲਹਾਲ ਅਕਾਲੀ ਦਲ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਦਿਖ ਰਹੀ ਹੈ, ਜਸ਼ਨ ਮਨਾਏ ਜਾ ਰਹੇ ਨੇ ਵਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ। ਤਾਂ ਮੁੜ ਤੋਂ ਸੁਖਬੀਰ ਬਾਦਲ ਦੀ ਜਿਹੜੀ ਖੁਸ਼ੀ ਹੈ ਉਹ ਤੁਸੀਂ ਸਾਫ਼ ਦੇਖ ਸਕਦੇ ਹੋ। ਫਿਲਹਾਲ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ।